ਜੱਜ ਬੋਰਡ ਮਾਰਕਾਂ ਦੀ ਬਹੁਤ-ਬਹੁਤ ਅੱਜ ਪਹਿਲੀ ਪਛਾਈ ਸ੍ਰੀ ਗੁਰੂ ਨਾਨਕ ਸਾਹਿਬ ਦਾ 555ਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੀ ਦੁਨੀਆ 'ਚ ਮੈਂ ਸਾਰੀ ਦੁਨੀਆ ਦੇ ਵਿੱਚ ਵਸਤੇ ਸਰਬੱਤ ਦਾ ਪਲਾ ਮੰਗਣ ਵਾਲੀ ਬਾਣੀ ਦੇ ਉਪਾਸ਼ਕਾਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਔਰ ਗੁਰੂ ਸਾਹਿਬ ਨੇ ਮਾਨਵਤਾ ਦਾ ਸਨੇਹਾ ਦਿੱਤਾ ਗੁਰੂ ਸਾਹਿਬ ਨੇ ਲੱਖਾਂ ਕਿਲੋਮੀਟਰ ਪੈਦਲ ਚੱਲ ਕੇ ਕਿਰਤ ਕਰੋ ਦਾ ਨਾਮ ਜਪੋ ਦਾ ਵੰਡ ਛਕੋ ਦਾ ਹੁਕਮ ਦਿੱਤਾ ਮਲਕ ਭਾਗੋ ਭਾਈ ਲੱਲੋ ਦੀਆਂ ਰੋਟੀਆਂ 'ਚੋਂ ਫਰਕ ਦੱਸਿਆ ਕਿ ਕਿਹੜੀ ਹਰਾਮ ਦੀ ਹੈ ਕਿਹੜੀ ਹਲਾਲ ਦੀ ਹੈ ਕਿਹੜੀ ਸੱਚ ਦੀ ਕਮਾਈ ਦੀ ਹੈ ਸਵਾਤ ਸਾਡੇ ਲਈ ਬਹੁਤ ਵੱਡਾ ਦੇਣਾ ਹੈ ਮੈਂ ਅੰਮ੍ਰਿਤਸਰ ਸਾਹਿਬ ਚ ਆਇਆ ਹੋਇਆ ਸੀ ਤੇ ਮੈਂ ਅੱਜ ਇੱਥੇ ਗੁਰਦੁਆਰਾ ਸਾਹਿਬ ਜਿਵੇਂ ਪਾਸ਼ਾਹੀ ਦੀ ਗੁਰਦੁਆਰਾ ਸਾਹਿਬ ਤੋਂ ਅੱਧਾ ਟਿਕਣਾ ਹੈ ਤੇ ਅੱਜ ਦਰਬਾਰ ਸਾਹਿਬ ਦੇ ਵਿੱਚ ਵੀ ਬਹੁਤ ਭਾਰੀ ਗਿਣਤੀ ਚ ਜਿਹੜੇ ਦੇਸ਼ਾਂ ਦੇ ਸ਼ਾਂਤੋ ਸੰਗਤਾਂ ਸੰਭਤ ਆਉਗੀ ਮੈਂ ਇਹ ਤਾਂ ਨਹੀਂ ਚਾਹੁੰਦਾ ਸੀਗਾ ਕਿ ਜੇ ਮੈਂ ਜਾਵਾਂ ਤੇ ਉੱਥੇ ਕੋਈ ਕਿਉਂ ਸਿੱਧਾ ਨਾ ਪਹੁੰਚੇ ਮੈਂ ਤੇ ਸੰਤਾਂ ਨੂੰ ਮਤਲ ਲੈਣ ਨੂੰ ਕਿ ਗੁਰੂ ਦਾ ਦਰਬਾਰ ਐ ਸਿੱਧਾ ਆਉਂਦੇ ਰਹੇ ਨੇ ਸੋ ਬਹੁਤ-ਬਹੁਤ ਮੁਬਾਰਕਾਂ ਔਰ ਗੁਰੂ ਸਾਹਿਬ ਨੇ ਬਹੁਤ ਸਦੀਆਂ ਪਹਿਲਾਂ ਲਿਖਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਪ੍ਰਧਾਤਾ ਪਵਨ ਨੂੰ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਤੇ ਇਹ ਤਿੰਨੋਂ ਦਰਜੇ ਕਾਇਮ ਰੱਖਣਾ ਸਾਡਾ ਫਰਜ਼ ਬਣਦਾ ਸੋ ਪ੍ਰਮਾਤਮਾ ਸਾਨੂੰ ਸਮਤ ਬਖਸ਼ੇ ਬਲ ਬੁੱਧੀ ਬਖਸ਼ੇ ਕਿਸੀ ਉਹਨਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਉਹਨਾਂ ਦੀਆਂ ਤੇਤੀਆਂ ਹੋਈਆਂ ਪ੍ਰੇਰਨਾਵਾਂ ਦੇ ਚੱਲ ਸੇ ਕੌਂਸਾ ਹਰਿਆਣੇ ਦੀ ਜ਼ਮੀਨ ਦੇ ਜਿਹੜਾ ਮਸਲਾ ਵਾ ਇਹ ਰਾਜਨੀਤਿਕ ਗੱਲ ਹੈ ਮੈਂ ਅੱਜ ਦੇ ਦਿਨ ਕੋਈ ਰਾਜਨੀਤਿਕ ਗੱਲ ਨਹੀਂ ਕਰੂੰਗਾ ਅੱਜ ਵੱਡਾ ਦਿਹਾੜਾ ਹੈ ਅੱਜ ਗੁਰੂ ਸਾਹਿਬ ਦਾ ਦਿਨ ਹੈ ਤੇ ਅੱਜ ਅੱਜ ਲਈ ਮੈਂ ਇਹੀ ਕਹੂੰਗਾ ਕਿ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਗੁਰੂ ਨਾਨਕ ਸਾਹਿਬ ਦੀ ਫੋਟੋ ਹਰ ਘਰ ਚ ਲੱਗੀ ਹੈ ਲੇਕਿਨ ਗੁਰੂ ਨਾਨਕ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹ ਹਰ ਘਰ ਚ ਨਹੀਂ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਦੇ ਜਗ ਚਾਨਣ ਹੋਇਆ ਸੋ ਅੱਜ ਚਾਨਣ ਹੋਵੇ ਹਰ ਘਰ ਚ ਇਹ ਹਰ ਘਰ ਦਾ ਚੁੱਲਾ ਬਲੇ ਮੈਂ ਹੀ ਬੇਨਤੀ ਕਰੂੰਗਾ